ਸਰਦਾਰ ਬਹਾਦਰ, ਜਦੋਂ ਮੈਨੂੰ ਸਰਦਾਰ ਸਤਵਿੰਦਰ ਸਿੰਘ ਜੀ ਨੇ ਦੱਸਿਆ ਕਿ ਆਪਣੇ ਸਰਬਹਿਤਕਾਰੀ ਸਕੂਲ 'ਚ, ਸਰਬਹਿਤਕਾਰੀ ਨਾਂ ਹੀ ਬੜਾ ਅੱਛਾ ਹੈ, ਹੈਂ, ਦੇਖੋ ਇਸ ਤੋਂ ਪਤਾ ਲੱਗਦਾ ਹੈ ਕਿ ਇੱਥੇ ਕੋਈ ਅੱਛਾ ਕੰਮ ਹੀ ਹੋ ਰਿਹਾ ਹੋਵੇਗਾ। ਇਹਨਾਂ ਨੇ ਕਿਹਾ ਵੀ ਗੁਲਦਾਊਦੀ ਸ਼ੋਅ ਲੱਗਿਆ, ਫੁੱਲਾਂ ਦੀ ਪ੍ਰਦਰਸ਼ਨੀ ਲੱਗੀ ਹੈ, ਤਾਂ ਮੇਰਾ ਦਿਲ ਕੀਤਾ ਵੀ ਕਿਉਂ ਨਾ ਜਾ ਕੇ ਉਹ ਉੱਥੇ ਆਪਣਾ ਇੰਜੋਏ ਕੀਤਾ ਜਾਵੇ, ਵਿਜ਼ਿਟ ਕੀਤਾ ਜਾਵੇ। ਤੇ ਜਦੋਂ ਆਇਆ, ਮੇਰੀ ਐਕਸਪੈਕਟੇਸ਼ਨ ਤੋਂ ਵੀ ਵੱਧ ਮੈਨੂੰ ਲੱਗਿਆ ਵੀ ਭਿੰਨ ਭਿੰਨ ਪ੍ਰਕਾਰ ਦੇ ਬੜੇ ਖੁਸ਼ਬੂਦਾਰ, ਬੜੇ ਸੋਹਣੇ ਫੁੱਲ ਨੇ। ਤੇ ਮੈਂ ਸਮਝਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ, ਸਰਦਾਰ ਸਤਵਿੰਦਰ ਸਿੰਘ ਨੇ, ਵੀ ਹਰ ਸਾਲ ਇਹਦੀ ਤਰੱਕੀ ਹੋਣ ਦੇ ਚਾਂਸ ਹੈ, ਹੋਰ ਵੱਡਾ ਸ਼ੋਅ ਹੋਏਗਾ। ਤੇ ਪ੍ਰਮਾਤਮਾ ਕਰੇ, ਵਾਹਿਗੁਰੂ ਕਰੇ, ਕੋਈ ਐਸਾ ਟਾਈਮ ਆਏ ਜਦੋਂ ਇਹ ਗੁਲਦਾਊਦੀ ਸ਼ੋਅ ਹਿੰਦੁਸਤਾਨ ਦੀ ਸ਼ਾਨ ਬਣੇ।
सर, बहुत अच्छा शो है। यहाँ पे 200 प्लस वैरायटीज़ ऑफ फ्लावर्स हैं, प्लांट्स हैं। बहुत अच्छा लगा यहाँ पे देख के, मतलब बहुत तरह की वैरायटीज़ देखने को मिली है यहाँ पे। प्लांट्स के मतलब ध्यान रखें, प्लांट्स को ग्रीनरी करें, ग्रीनरी से मतलब अच्छा रहता है हमारा एनवायरनमेंट।
ਲੋਕਾਂ ਨੇ ਦੇਖਿਆ ਹੈ ਕਿ ਜਿਹੜੇ ਇਹ ਪਲਾਂਟ ਨੇ, ਇਹਨਾਂ ਦੀ ਗੁਣ ਕੀ ਨੇ, ਇਹਨਾਂ ਦੇ ਨੁਕਸਾਨ ਤਾਂ ਕੋਈ ਹੈ ਨਹੀਂ। ਜਿਹੜਾ ਇਹ ਫੁੱਲਾਂ ਦੇ ਨਾਲ ਲੋਕ ਪਿਆਰ ਕਰਦੇ ਨੇ, ਉਹ ਬੜੇ ਕੋਮਲ ਚਿੱਤ ਲੋਕ ਹੁੰਦੇ ਨੇ।
ਅਸੀਂ ਬਹੁਤ ਥੋੜ੍ਹੇ ਜਿਹੇ ਗਮਲਿਆਂ ਤੋਂ ਸ਼ੁਰੂ ਕੀਤਾ ਸੀ, ਪਰ ਅੱਜ ਸਾਡੇ ਕੋਲ ਅਸੀਂ ਕੰਪੀਟੀਸ਼ਨ ਦੇ ਤੌਰ ਤੇ ਆਰਗੇਨਾਈਜੇਸ਼ਨਸ, ਇੰਡੀਵਿਜੂਅਲਸ ਨੂੰ ਬੁਲਾਇਆ ਸੀ, ਜਿਹਦੇ ਵਿੱਚ ਵੱਧ ਚੜ੍ਹ ਕੇ ਸਭ ਨੇ ਪਾਰਟਿਸਿਪੇਟ ਕੀਤਾ।
ਵਿੱਦਿਆ ਭਾਰਤੀ ਸੰਸਥਾ ਵੱਲੋਂ ਮੁਹਾਲੀ ਦੇ ਜਤਿੰਦਰ ਵੀਰ ਸਰਵ ਹਿਤਕਾਰੀ Model Senior Secondary School Sector 71 'ਚ ਲਗਾਇਆ ਗਿਆ ਤੀਜਾ ਗੁਲਦਾਊਦੀ ਸ਼ੋਅ ਅੱਜ ਆਪਣੀਆਂ ਮਿੱਠੀਆਂ ਯਾਦਾਂ ਬਖੇਰਦਾ ਹੋਇਆ ਸ਼ਾਨੋ ਸ਼ੌਕਤ ਨਾਲ ਸਮਾਪਤ ਹੋ ਗਿਆ। ਅੱਜ ਅਖੀਰਲੇ ਦਿਨ ਆਮ ਸ਼ਹਿਰੀਆਂ ਅਤੇ ਵਿਦਿਆਰਥੀਆਂ ਅਤੇ ਨੌਜਵਾਨ ਮੁੰਡੇ ਕੁੜੀਆਂ ਸਮੇਤ ਬਜ਼ੁਰਗਾਂ ਨੇ ਵੱਡੀ ਗਿਣਤੀ 'ਚ ਪਹੁੰਚ ਕੇ ਫੁੱਲਾਂ ਦੇ ਇਸ ਮੇਲੇ ਦਾ ਖੂਬ ਆਨੰਦ ਮਾਣਿਆ। ਜ਼ਿਲ੍ਹਾ ਕੰਜ਼ਿਊਮਰ ਕੋਰਟ ਦੇ ਜੱਜ ਐਸ ਕੇ ਅਗਰਵਾਲ ਨੇ ਗੁਲਦਾਊਦੀ ਸ਼ੋਅ ਦੇ ਪ੍ਰਬੰਧਕਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਨੌਜਵਾਨ ਪੀੜ੍ਹੀ ਨੂੰ ਕੁਦਰਤ ਨਾਲ ਜੁੜ ਫੁੱਲਾਂ ਅਤੇ ਸਮਾਜਿਕ ਰਿਸ਼ਤਿਆਂ ਨਾਲ ਮੁਹੱਬਤ ਕਰਨ ਦੀ ਅਪੀਲ ਕੀਤੀ। ਬਾਈ ਗੁਲਦਾਊਦੀ ਸ਼ੋਅ ਦੀ ਸਫਲਤਾ ਤੋਂ ਬਾਗੋ-ਬਾਗ ਵਾਤਾਵਰਣ ਪ੍ਰੇਮੀ ਓਮ ਪ੍ਰਕਾਸ਼ ਮਲੋਨੀ ਨੇ ਕਿਹਾ ਹੈ ਕਿ ਨੌਜਵਾਨ ਵਰਗ ਅਤੇ ਕੁਦਰਤ ਨੂੰ ਪਿਆਰ ਕਰਨ ਵਾਲਿਆਂ 'ਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ ਹੈ ਅਤੇ ਅਗਲੇ ਸਾਲ ਹੋਰ ਵੀ ਵਧੀਆ ਤਰੀਕੇ ਨਾਲ ਗੁਲਦਾਊਦੀ ਸ਼ੋਅ ਕਰਵਾਇਆ ਜਾਵੇਗਾ। ਬਾਈਟ।
ਸਰਦਾਰ ਬਹਾਦਰ, ਜਦੋਂ ਮੈਨੂੰ ਸਰਦਾਰ ਸਤਵਿੰਦਰ ਸਿੰਘ ਜੀ ਨੇ ਦੱਸਿਆ ਕਿ ਆਪਣੇ ਸਰਬਹਿਤਕਾਰੀ ਸਕੂਲ 'ਚ, ਸਰਬਹਿਤਕਾਰੀ ਨਾਂ ਹੀ ਬੜਾ ਅੱਛਾ ਹੈ, ਹੈਂ, ਦੇਖੋ ਇਸ ਤੋਂ ਪਤਾ ਲੱਗਦਾ ਹੈ ਕਿ ਇੱਥੇ ਕੋਈ ਅੱਛਾ ਕੰਮ ਹੀ ਹੋ ਰਿਹਾ ਹੋਵੇਗਾ। ਇਹਨਾਂ ਨੇ ਕਿਹਾ ਵੀ ਗੁਲਦਾਊਦੀ ਸ਼ੋਅ ਲੱਗਿਆ, ਫੁੱਲਾਂ ਦੀ ਪ੍ਰਦਰਸ਼ਨੀ ਲੱਗੀ ਹੈ, ਤਾਂ ਮੇਰਾ ਦਿਲ ਕੀਤਾ ਵੀ ਕਿਉਂ ਨਾ ਜਾ ਕੇ ਉਹ ਉੱਥੇ ਆਪਣਾ ਇੰਜੋਏ ਕੀਤਾ ਜਾਵੇ, ਵਿਜ਼ਿਟ ਕੀਤਾ ਜਾਵੇ। ਤੇ ਜਦੋਂ ਆਇਆ, ਮੇਰੀ ਐਕਸਪੈਕਟੇਸ਼ਨ ਤੋਂ ਵੀ ਵੱਧ ਮੈਨੂੰ ਲੱਗਿਆ ਵੀ ਭਿੰਨ ਭਿੰਨ ਪ੍ਰਕਾਰ ਦੇ ਬੜੇ ਖੁਸ਼ਬੂਦਾਰ, ਬੜੇ ਸੋਹਣੇ ਫੁੱਲ ਨੇ। ਤੇ ਮੈਂ ਸਮਝਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ, ਸਰਦਾਰ ਸਤਵਿੰਦਰ ਸਿੰਘ ਨੇ, ਵੀ ਹਰ ਸਾਲ ਇਹਦੀ ਤਰੱਕੀ ਹੋਣ ਦੇ ਚਾਂਸ ਹੈ, ਹੋਰ ਵੱਡਾ ਸ਼ੋਅ ਹੋਏਗਾ। ਤੇ ਪ੍ਰਮਾਤਮਾ ਕਰੇ, ਵਾਹਿਗੁਰੂ ਕਰੇ, ਕੋਈ ਐਸਾ ਟਾਈਮ ਆਏ ਜਦੋਂ ਇਹ ਗੁਲਦਾਊਦੀ ਸ਼ੋਅ ਹਿੰਦੁਸਤਾਨ ਦੀ ਸ਼ਾਨ ਬਣੇਗਾ।
ਅੱਛਾ ਸਰ, ਇੱਕ ਜੁਡੀਸ਼ਰੀ ਨਾਲ ਹੀ ਜੁੜਿਆ ਹੋਇਆ ਸਵਾਲ ਹੈਗਾ। ਜਦੋਂ ਵੀ ਕੇਸ ਆਉਂਦੇ ਨੇ ਜਾਂ ਘਰੇਲੂ ਹਿੰਸਾ ਦੇ ਕੇਸ ਆਉਂਦੇ ਨੇ, ਉਹ ਸੋਲਵ ਹੋ ਜਾਂਦੇ ਨੇ, ਜੋੜੇ ਘਰਾਂ ਨੂੰ ਆਪਣੇ ਵਾਪਸ ਜਾਂਦੇ ਨੇ ਖੁਸ਼ੀ-ਖੁਸ਼ੀ। ਉਦੋਂ ਸਰ ਜਿਹੜੀ ਜੁਡੀਸ਼ਰੀ ਹੈ, ਉਹਨਾਂ ਨੂੰ ਜਿਹੜੀ ਹੈਗੀ ਆ ਗੁਲਦਸਤੇ ਜਾਂ ਫੁੱਲ ਜਿਹੜੇ ਭੇਟ ਕਰਦੇ ਆ, ਉਹਦਾ ਕੀ ਮੈਸੇਜ ਦੇਣਾ ਚਾਹੁੰਦੇ ਆ?
ਉਹਦਾ ਮਤਲਬ ਤਾਂ ਇਹ ਹੁੰਦਾ ਵੀ ਸਾਡੇ ਮਨਾਂ ਦੇ ਵਿੱਚ ਭੜਕਾ ਤੇ ਖਟਾਸ ਹੁੰਦੀ ਹੈ। ਜਦੋਂ ਅਸੀਂ ਰਿਸ਼ਤਿਆਂ ਨੂੰ ਇਕੱਠੇ ਕਰ ਲਾਂਗੇ ਪਿਆਰ ਨਾਲ, ਸਮਝਾ ਬੁਝਾ ਕੇ, ਜਿਵੇਂ ਅਸੀਂ ਲੋਕ ਅਦਾਲਤਾਂ 'ਚ ਫੈਸਲੇ ਕਰਦੇ ਹਾਂ, ਕਿਉਂਕਿ ਲੜਾਈ 'ਚ ਤਾਂ ਕੁਝ ਰੱਖਿਆ ਨਹੀਂ, ਕਦੇ ਵੀ ਲੜਾਈ 'ਚ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਤੁਸੀਂ ਸਮਝਾ ਕੇ ਲੋਕਾਂ ਨੂੰ ਆਪਸੀ ਸਮਝੌਤੇ ਰਾਹੀਂ ਪਿਆਰ ਨਾਲ ਘਰੇ ਭੇਜਦੇ ਹਾਂ, ਕਿਉਂਕਿ ਕਾਨੂੰਨੀ ਲੜਾਈ ਦਾ ਤਾਂ ਕੋਈ ਲਿਮਟ ਨਹੀਂ ਜੀ। ਇਹਦੀ ਅਪੀਲ ਦਰ ਅਪੀਲ, ਫਿਰ ਐਕਸੀਕਿਊਸ਼ਨਾਂ, ਇੱਕ ਕੜਵਾਹਟ ਹੋਰ ਵੱਧ ਜਾਂਦੀ ਹੈ, ਲੜਾਈ ਹੋਰ ਵੱਧ ਜਾਂਦੀ ਹੈ। ਜਦੋਂ ਅਸੀਂ ਲੋਕ ਅਦਾਲਤ ਰਾਹੀਂ, ਆਪਸੀ ਭਾਈਚਾਰੇ ਰਾਹੀਂ ਪਿਆਰ ਨਾਲ ਹੀ ਉਹਨਾਂ ਨੂੰ ਘਰੇ ਭੇਜਦੇ ਹਾਂ, ਤਾਂ ਉਹਨਾਂ ਦਾ ਇੱਕ ਜੀਵਨ ਹੈ ਜਿਹੜਾ ਫੁੱਲਾਂ ਵਰਗਾ ਬਣ ਜਾਂਦਾ। ਇਸ ਕਰਕੇ ਫੁੱਲਾਂ ਦਾ ਗੁਲਦਸਤਾ ਉਹਦਾ ਸਿੰਬਲ ਹੈ।
हेमलता शर्मा।
गुलदाउदी शो देखने आए हो, क्या कहना चाहते हो?
सर, बहुत अच्छा शो है। यहाँ पे 200 प्लस वैरायटीज़ ऑफ फ्लावर्स हैं, प्लांट्स हैं। बहुत अच्छा लगा यहाँ पे देख के। मतलब बहुत तरह की वैरायटीज़ देखने को मिली है यहाँ पे कि कैसे इन प्लांट्स को, मतलब इनको कैसे इनकी केयर की गई है, मतलब अच्छे से मतलब इनका किया हुआ है।
आप कहाँ से आए हो?
सर, हम GCG 42 college से आए हैं, चंडीगढ़।
अच्छा, आपने भी यहाँ को इसमें किया, पार्टिसिपेट?
हाँ जी सर, हमने भी पार्ट लिया है। हमारा मतलब उसमें बेस्ट में आया है, सेकंड बेस्ट में हमारा।
बेस्ट में आया।
हाँ जी।
तो आप क्या मैसेज देना चाहते हो यूथ को?
यूथ को ये है कि प्लांट्स के मतलब ध्यान रखें, प्लांट्स को ग्रीनरी करें। ग्रीनरी से मतलब अच्छा रहता है हमारा एनवायरनमेंट। नेचर पे ध्यान दो, बहुत अच्छा लगता है प्लांट्स और फ्लावर्स के बीच में रहना। Thank you.
ਮੇਰਾ ਨਾਮ ਬਲਜਿੰਦਰ ਕੌਰ ਹੈ ਜੀ।
तो गुलदाउदी शो देखने आए हो, क्या कहना चाਹੁੰਦੇ ਹੋ ਤੁਸੀਂ?
ਹਾਂਜੀ, ਇਹ ਗੁਲਦਾਊਦੀ ਸ਼ੋਅ ਦੀ ਮੈਂ ਵੀ ਇੱਕ ਪਾਰਟ ਐਂਡ ਪਾਰਸਲ ਹਾਂ। ਅਸੀਂ ਓਮ ਪ੍ਰਕਾਸ਼ ਸਰ ਜੀ ਦੇ ਨਾਲ ਇਹ ਗੁਲਦਾਊਦੀ ਸ਼ੋਅ ਲਗਾਤਾਰ, ਇਹ ਸਾਡਾ ਤੀਸਰਾ ਸਾਲ ਹੈ ਜਿਹੜਾ ਅਸੀਂ ਲਗਾ ਰਹੇ ਹਾਂ। ਅਸੀਂ ਬਹੁਤ ਥੋੜੇ ਜਿਹੇ ਗਮਲਿਆਂ ਤੋਂ ਸ਼ੁਰੂ ਕੀਤਾ ਸੀ, ਪਰ ਅੱਜ ਸਾਡੇ ਕੋਲ ਅਸੀਂ ਕੰਪੀਟੀਸ਼ਨ ਦੇ ਤੌਰ ਤੇ ਆਰਗੇਨਾਈਜੇਸ਼ਨਸ, ਇੰਡੀਵਿਜੂਅਲਸ ਨੂੰ ਬੁਲਾਇਆ ਸੀ, ਜਿਹਦੇ ਵਿੱਚ ਵੱਧ ਚੜ੍ਹ ਕੇ ਸਭ ਨੇ ਪਾਰਟਿਸਿਪੇਟ ਕੀਤਾ ਤੇ ਪੀਜੀਆਈ ਸੈਕਟਰ 12 ਨੂੰ ਫਸਟ ਪ੍ਰਾਈਜ਼ ਆਰਗੇਨਾਈਜੇਸ਼ਨ ਕੈਟਾਗਰੀ 'ਚ ਮਿਲਿਆ ਤੇ ਪਿੰਟੂ ਰਾਵਤ ਜੀ from Sector 78, he got the first prize in the individual category.
ਤੇ ਇਹਦੇ ਵਿੱਚ ਹੁਣ ਅਸੀਂ ਬੇਬੀ ਸ਼ੋਅ ਵੀ ਰੱਖਿਆ, ਨਾਲ ਦੀ ਨਾਲ ਇਹ ਚੱਲ ਰਿਹਾ ਤੇ ਬੱਚਿਆਂ ਨੂੰ ਮੋਟੀਵੇਟ ਕਰਨ ਲਈ, and plus near all the residents ਜਿਹੜੇ ਨੇੜੇ ਤੇੜੇ ਦੇ, ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀਗਾ, ਪਲੱਸ ਸਕੂਲਸ, ਟੀਚਰਸ ਸਭ ਨੂੰ ਬੁਲਾਇਆ ਗਿਆ ਸੀ ਤੇ ਸਾਰੇ ਇੱਥੇ ਬਹੁਤ ਇੰਜੋਏ ਕਰ ਰਹੇ ਹੈ ਤੇ ਫੁੱਲਾਂ ਦਾ ਆਨੰਦ ਮਾਣ ਰਹੇ ਹੈ ਨੇਚਰ ਦੇ ਵਿੱਚ ਆ ਕੇ।
ਤੋ ਜਿਵੇਂ ਤੁਸੀਂ ਅੱਜ ਤੀਜਾ ਸਾਲ ਹੈਗਾ ਤੁਹਾਡਾ, ਤੇ ਕਿਵੇਂ ਲੱਗ ਰਿਹਾ ਤੁਹਾਨੂੰ ਗਰੋਥ ਵਾਈਜ਼?
ਗਰੋਥ ਵਾਈਜ਼ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਤਾਂ ਅਸੀਂ ਬਹੁਤ ਹੀ ਥੋੜੇ ਜਿਹੇ ਗਮਲਿਆਂ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਇੰਨੇ ਸਾਰੇ ਸਾਡੇ ਜਿਹੜੇ ਇਹ ਬਲੌਕਸ ਲੱਗੇ ਹੋਏ ਹੈ, ਇਹ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡਾ
ਕਿੰਨੇ ਕਿੰਨੇ ਗਮਲੇ ਤੇ ਕਿੰਨੇ ਕਿਸਮਾਂ ਦੇ ਫੁੱਲ ਨੇ ਇਹਦੇ ਵਿੱਚ?
ਇਹਦੇ ਵਿੱਚ 100 ਤੋਂ ਜ਼ਿਆਦਾ ਕਿਸਮਾਂ ਦੇ ਫੁੱਲ ਨੇ ਜੀ, ਮੋਰ ਦੈਨ 100 ਵੈਰਾਈਟੀਜ਼। ਅਗਰ ਜੇ ਮੈਂ ਪਿਨ ਪੁਆਇੰਟ ਕਰਾਂ ਤਾਂ it is around 120, 120 ਵੈਰਾਈਟੀਆਂ ਦੇ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਦੇ ਫੁੱਲ ਨੇ ਤੇ ਪਲੱਸ ਗਮਲੇ ਆਰ ਅਰਾਊਂਡ 3000।
ਓਕੇ।
ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦੇਣਾ ਚਾਹਾਂਗੀ ਕਿ ਜਿਹੜੀ ਕੁਦਰਤ ਦੀ ਸਾਨੂੰ ਦੇਣ ਹੈ, ਇਹ ਸੋਹਣੇ ਸੋਹਣੇ ਫੁੱਲ ਗੁਲਦੌਦੀ ਦੇ, ਇਹ ਬਹੁਤ ਹੀ ਸੋਹਣੇ ਨੇ ਤੇ ਜੇ ਇੱਕ ਵਾਰੀ ਖਿੜ ਜਾਣ ਤੇ ਘੱਟੋ ਘੱਟ 2 ਮਹੀਨੇ ਤੱਕ ਰਹਿੰਦੇ ਨੇ। ਤੇ ਤੁਸੀਂ ਵੀ ਸਾਰੇ ਘਰ ਘਰ ਮਤਲਬ ਆਪਾਂ ਮੈਸੇਜ ਪਹੁੰਚਾਈਏ ਕਿ ਅਸੀਂ ਗੁਲਦੌਦੀ ਨੂੰ ਵੀ ਜ਼ਰੂਰ ਲਗਾਈਏ। ਜ਼ਰੂਰੀ ਨਹੀਂ ਕਿ ਆਪਾਂ ਸਿਰਫ ਗੁਲਾਬ ਹੀ ਲਗਾਉਣੇ ਆ ਜਾਂ ਗੇਂਦਾ ਹੀ ਲਗਾਉਣਾ ਹੈ। ਗੁਲਦੌਦੀ ਵੀ ਬਹੁਤ ਸੋਹਣਾ ਫੁੱਲ ਹੈ ਔਰ ਇਹਦੇ ਬਹੁਤ ਮੈਡੀਸਨਲ ਯੂਜ਼ਸ ਵੀ ਹੈਗੇ ਨੇ। ਤੁਸੀਂ ਦੇਖੋਗੇ ਤੇ ਇਹਨਾਂ ਦੇ ਉੱਤੇ ਕਿੰਨੀਆਂ ਮਧੂਮੱਖੀਆਂ ਆ ਰਹੀਆਂ ਹੈ ਨਾ, ਤੇ ਇਸ ਕਰਕੇ ਇਹ ਬਾਇਓਡਾਇਵਰਸਿਟੀ ਵਿੱਚ ਵੀ ਸਾਨੂੰ ਬਹੁਤ ਹੈਲਪ ਕਰਦੇ ਨੇ। ਤੇ ਗੁਲਦੌਦੀ ਦਾ ਸਾਰੇ ਆਓ ਤੇ ਆਨੰਦ ਮਾਣੋ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਲਗਾਓ।
ਇਦਾਂ ਹੈ, ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ ਸਥਾਨਕ ਲੋਕਾਂ ਨੂੰ ਸੰਮਿਲਿਤ ਕਰਨਾ, ਸਥਾਨਕ ਲੋਕਾਂ ਨੂੰ ਭਾਗੀਦਾਰ ਬਣਾਉਣਾ। ਉਹਦੇ 'ਚ ਅਸੀਂ ਪੂਰਨ ਰੂਪ ਵਿੱਚ ਸਹਿਯੋਗ ਸਾਨੂੰ ਉਹ ਹੈ ਜਿਹੜਾ ਲਾਭ ਪ੍ਰਾਪਤ ਹੋਇਆ ਹੈ। ਇਹਦੇ ਵਿੱਚ ਸਾਡੀ ਜਿਹੜੀ ਰੈਜ਼ੀਡੈਂਸ ਵੈਲਫੇਅਰ ਐਸੋਸੀਏਸ਼ਨ ਹੈ ਸੈਕਟਰ 71 ਦੀ, ਡਿਪਟੀ ਮੇਅਰ ਐਮਸੀ ਸਰਦਾਰ ਅਮਰੀਕ ਸਿੰਘ ਸੋਮਲ ਜੀ, ਇੱਥੇ ਦੇ ਜਿਹੜੇ ਪ੍ਰਧਾਨ ਨੇ ਇਕੋ ਪਲਾਂਟੇਸ਼ਨ ਗਰੁੱਪ ਦੇ ਸਰਦਾਰ ਆਪਣਾ ਮਲਕੀਤ ਸਿੰਘ ਸੋਹੀ ਜੀ, ਬੋਪਾ ਰਾਏ ਸਾਹਿਬ। ਤੇ ਇਸ ਤੋਂ ਬਿਨਾਂ ਸਭ ਤੋਂ ਵੱਡੀ ਪ੍ਰਾਪਤੀ ਇਹ ਹੈ ਕਿ ਚੰਡੀਗੜ੍ਹ ਦੇ ਜਿਹੜੀ ਪੀਜੀਆਈ ਹੈ, ਉਹਨਾਂ ਦਾ Saint Joseph School, Saint Stephen School, Sector 42 ਦਾ ਕਾਲਜ ਤੇ ਇਸ ਤੋਂ ਬਿਨਾਂ ਵਿਅਕਤੀਗਤ ਜਿਹੜੇ ਲੋਕ ਨੇ ਉਹ ਸਾਡੇ ਨਾਲ ਜੁੜੇ ਨੇ। ਇਸ ਤੋਂ ਬਿਨਾਂ ਲਗਭਗ 2000 ਤੋਂ ਵੱਧ ਲੋਕਾਂ ਨੇ ਇੱਥੇ ਵਿਜ਼ਿਟ ਕੀਤੀ ਹੈ। ਲੋਕਾਂ ਨੇ ਦੇਖਿਆ ਹੈ ਕਿ ਜਿਹੜੇ ਇਹ ਪਲਾਂਟ ਨੇ, ਇਹਨਾਂ ਦੀ ਗੁਣ ਕੀ ਨੇ। ਇਹਨਾਂ ਦੇ ਨੁਕਸਾਨ ਤਾਂ ਕੋਈ ਹੈ ਨਹੀਂ। ਜਿਹੜਾ ਇਹ ਫੁੱਲਾਂ ਦੇ ਨਾਲ ਲੋਕ ਪਿਆਰ ਕਰਦੇ ਨੇ, ਉਹ ਬੜੇ ਕੋਮਲ ਚਿੱਤ ਲੋਕ ਹੁੰਦੇ ਨੇ। ਲੋਕਾਂ ਦੀ ਮੇਨ ਅਟਰੈਕਸ਼ਨ ਦਾ ਜਿਹੜਾ ਸੋਮਾ ਸੀ, ਉਹ medicinal plants seeds herbarium, herbal plants nursery, herbal garden, ਇਹ ਲੋਕਾਂ ਦੇ ਖਿੱਚ ਦਾ ਵਿਸ਼ੇਸ਼ ਕੇਂਦਰ ਰਹੇ ਨੇ ਗੁਲਦੌਦੀ ਮੇਲੇ ਦੇ ਨਾਲ ਨਾਲ।
ਤਾਂ ਕੁੱਲ ਮਿਲਾ ਕੇ ਅਸੀਂ ਬਹੁਤ ਖੁਸ਼ ਹਾਂ। ਵਿੱਦਿਆ ਭਾਰਤੀ ਪੰਜਾਬ ਤੇ ਵਿੱਦਿਆ ਭਾਰਤੀ ਉੱਤਰ ਖੇਤਰ ਨੂੰ ਮਾਣ ਹੈ ਕਿ ਇਹ ਜਿਹੜਾ ਉਹਨਾਂ ਨੇ ਗੁਲਦਾਊਦੀ ਸ਼ੋਅ ਅਰੇਂਜ ਕੀਤਾ ਹੈ, ਇਹ ਹਰਬਲ ਪਲਾਂਟਸ ਸੰਬੰਧੀ ਜਾਗਰੂਕਤਾ ਫੈਲਾ ਰਹੇ ਨੇ। ਬੱਚਿਆਂ ਨੂੰ ਲਾਭ ਹੈ ਡਾਇਰੈਕਟ। ਜਿਹੜੇ ਅੱਜ ਦੇ ਬੱਚੇ ਨੇ, ਉਹ ਕੱਲ੍ਹ ਦੇ ਕਿਸਾਨ ਨੇ, ਉਹ ਕੱਲ੍ਹ ਦੇ ਜਿਹੜੇ ਮੈਡੀਸਨਲ ਪਲਾਂਟਸ ਦੀਆਂ ਨਰਸਰੀਆਂ ਨੇ, ਉਹਨਾਂ ਦੇ ਓਨਰ ਨੇ। ਯਾਨੀ ਜਿਹੜਾ ਸਾਰਾ ਸਕਿੱਲ ਡਿਵੈਲਪਮੈਂਟ ਹੈ, ਸਕਿੱਲ ਡਿਵੈਲਪਮੈਂਟ ਦਾ ਇਹ ਇੱਕ ਬਹੁਤ ਵੱਡਾ ਸੋਰਸ ਹੈ, ਸੋਰਸ ਆਫ ਇੰਸਪੀਰੇਸ਼ਨ ਹੈ, ਜਿਸ ਦਾ ਸਿਹਰਾ ਸਾਡੇ ਸਥਾਨਕ ਸਕੂਲ ਜਤਿੰਦਰ ਵੀਰ ਸਰਵ ਹਿਤਕਾਰੀ ਸੀਨੀਅਰ ਸੈਕੰਡਰੀ ਸਕੂਲ ਸੈਕਟਰ 71 ਮੁਹਾਲੀ, ਵਿੱਦਿਆ ਭਾਰਤੀ ਪੰਜਾਬ, ਵਿੱਦਿਆ ਭਾਰਤੀ ਉੱਤਰ ਖੇਤਰ ਦੇ ਨਾਲ ਨਾਲ ਜਿਹੜੇ ਸਾਡੇ ਸਥਾਨਕ ਲੋਕ ਨੇ, ਸਾਡੀਆਂ ਐਸੋਸੀਏਸ਼ਨਾਂ ਨੇ, ਉਹਨਾਂ ਨੂੰ ਜਾਂਦਾ ਹੈ, ਸਾਡੇ ਕਾਲਜਾਂ ਨੂੰ ਜਾਂਦਾ ਹੈ, ਸਾਡੇ ਸਕੂਲਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਇੱਥੇ 2 ਦਿਨ ਵਿੱਚ ਪਾਰਟੀਸਪੇਟ
ਅੱਛਾ, ਜਿਵੇਂ ਇਹਦੀ ਸਫਲਤਾ ਦੇ ਬਾਰੇ ਤੁਸੀਂ ਦੱਸ ਰਹੇ ਹੋ ਹੈਗੇ ਆ, ਤੇ ਆਉਣ ਵਾਲੇ ਜਿਹੜਾ ਹੈਗਾ ਸਾਲ ਆ, ਉਹਨੂੰ ਕਿਵੇਂ ਦੀਆਂ ਤਿਆਰੀਆਂ
ਉਹਦੇ ਵਿੱਚ ਅਸੀਂ ਜਿਹੜੀਆਂ ਤਿਆਰੀਆਂ ਨੇ ਮਾਨਯੋਗ ਜੀਓ, ਅਸੀਂ ਮਾਰਚ ਤੋਂ ਸ਼ੁਰੂ ਕਰ ਦਾਂਗੇ। ਤੇ ਜਿਹੜੀਆਂ ਉਹ ਮਾਰਚ ਵਿੱਚ ਗੁਲਦੌਦੀ ਸ਼ੁਰੂ ਹੁੰਦੀ ਹੈ, ਲੋਕ ਕਹਿੰਦੇ ਨੇ ਵੀ ਇਹ 2 ਮਹੀਨੇ ਦੀ ਫਸਲ ਨਹੀਂ, ਇਹ ਮਾਰਚ, ਅਪ੍ਰੈਲ, ਮਈ, ਜੂਨ ਤੱਕ ਇਹਨਾਂ ਦੀ ਸਾਨੂੰ ਪੌਦ ਤਿਆਰ ਕਰਨੀ ਹੁੰਦੀ ਹੈ। ਪਹਿਲਾਂ ਇਹਨਾਂ ਨੂੰ ਕੱਟਣਾ ਹੁੰਦਾ ਹੈ, ਕੱਟਣ ਤੋਂ ਬਾਅਦ ਇਹਨਾਂ ਦੀ ਖਾਦ ਪਾਣੀ ਹੁੰਦੀ ਹੈ, ਪਾਣੀ ਪਾਉਣਾ ਹੁੰਦਾ ਹੈ, ਫਿਰ ਉਹਨਾਂ ਦੀ ਕਟਿੰਗ ਕਰਕੇ ਅਸੀਂ ਛੋਟੀ ਪੌਦ ਤਿਆਰ ਕਰਦੇ ਹਾਂ। ਇਹ ਜਿੰਨੀ ਸਾਡੀ ਗੁਲਦੌਦੀ ਹੈ, ਸਾਡੀ ਆਪਣੀ ਤਿਆਰ ਕੀਤੀ ਹੋਈ ਹੈ। ਜਿਹੜਾ ਸਕੂਲਾਂ ਦਾ ਪੈਸਾ ਹੈ, ਉਸ ਵਿੱਚ ਕੋਈ ਪੈਸਾ ਨਹੀਂ ਲੱਗਿਆ। ਪੈਸਾ ਉਹੀ ਲੱਗਿਆ ਹੈ ਜਿਹੜੇ ਅਸੀਂ ਮਾਲੀਆਂ ਨੂੰ ਦਿੰਦੇ ਹਾਂ, ਜਿਹੜੇ ਸਾਡੇ ਐਕਸਪਰਟ ਨੇ ਉਹ ਦਿੰਦੇ ਹਾਂ। ਅਦਰਵਾਈਜ਼ ਇਹ ਲੱਖਾਂ ਰੁਪਏ ਦੀ ਗੁਲਦੌਦੀ ਹੈ, ਅਸੀਂ ਫ੍ਰੀ ਆਫ ਕਾਸਟ ਤਿਆਰ ਕੀਤੀ ਹੈ।